ਹੈਲੋ ਹੈਲੋ ਦੀਦੀ।
ਹਾਂਜੀ ਜੀ, ਲੱਗ ਗਿਆ ਪਤਾ ਵੀਡੀਓ ਭੇਜੀਆਂ ਨੇ ਮੈਂ।
ਹਾਂਜੀ ਦੀ, ਹਾਂਜੀ, ਬਹੁਤ ਸੋਹਣੇ ਤੁਸੀਂ ਦੀਦੀ। ਹਾਂਜੀ।
ਸੋਹਣੇ ਤਾਂ ਸਾਰੇ ਹੀ ਹੁੰਦੇ ਆ।
ਹਾਂਜੀ।
ਹਾਂਜੀ ਹਾਂ, ਮੈਂ ਕਿਹਾ ਦੇਖ ਲਿਓ। ਸਨੈਪਚੈਟ ਤਾਂ ਨਹੀਂ ਚੱਲਦੀ ਹੋਣੀ ਤੁਹਾਡੇ ਕੋਲ?
ਹਾਂਜੀ, ਚਲਾਈ ਆ ਦੀ, ਹਾਂਜੀ।
ਚਲਾ ਲਈ ਤੁਸੀਂ?
ਹਾਂਜੀ, ਜ਼ਿੰਦਗੀ ਜਿੰਦਾਬਾਦ, ਹਾਂਜੀ, ਉਸੇ ਤੇ ਹੀ ਚਲਾਈ ਹੈ ਜੀ, ਜਿਹੜਾ YouTube ਵਾਲਾ ਹੈ ਚੈਨਲ।
ਜੇ ਆਪਾਂ ਸਨੈਪਚੈਟ ਚਲਾਈ ਆ ਨਾ,
ਹਾਂਜੀ,
ਮੇਰੀ ਇੱਕ ਗੱਲ ਦਾ ਧਿਆਨ ਰੱਖਿਓ, ਗੁੜੀਆ ਨੂੰ ਨਾ ਦੱਸਿਓ ਉਹਦੇ ਬਾਰੇ। ਉਹ ਤੇ ਪਤਾ ਕੀ ਆ, ਜੇ ਤਾਂ ਕੋਈ ਹੈਗਾ ਉਹ ਆਉਣਗੇ ਰਮਨ ਦੀਦੀ, ਉਹਨੇ ਸਨੈਪਚੈਟ ਨੂੰ ਨਾ ਲੋਕ ਲਗਾ ਲਿਓ।
ਹਾਂਜੀ, ਹਾਂਜੀ, ਠੀਕ ਹੈ ਜੀ।
ਇਹ ਆਪਣੇ ਹਨਾ ਗੁੜੀਆ ਵਾ, ਉਹਦੇ ਉੱਤੇ ਇਹ ਨੀ ਪਤਾ ਤਰ੍ਹਾਂ ਤਰ੍ਹਾਂ ਦੇ ਮੁੰਡੇ ਲੋਕੀ ਹਨਾ ਵਧੀਆ ਨੀ ਹੈਗੇ, ਉਹ ਕਿਸੇ ਕਿਸੇ ਤੋਂ ਹੀ ਚੱਲਦੀ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਅੱਛਾ ਜੀ।
ਹਾਂਜੀ, ਸਨੈਪਚੈਟ ਜ਼ਿਆਦਾ ਬੈਟਰ ਨਹੀਂ ਹੈਗੀ, ਜੇ ਤਾਂ ਪੜ੍ਹੇ ਲਿਖੇ ਚਲਾ ਸਕਦੇ ਆ ਇਹਨੂੰ। ਇਹਦੇ ਤੇ ਕਮੈਂਟ ਹੀ ਕਮੈਂਟ ਮੁੰਡੇ ਮੈਸੇਜ ਕਰੀ ਜਾਣਗੇ।
ਹਾਂਜੀ।
ਇਹ ਥੋੜ੍ਹੀ ਜਿਹੀ ਔਖੀ ਹੈ ਚਲਾਉਣੀ।
ਅੱਛਾ ਜੀ, ਫਿਰ ਅਸੀਂ ਚਲਾਉਂਦੇ ਹੀ ਨਹੀਂ, ਅਸੀਂ ਪਾਇਆ ਵੈਸੇ ਹੈ ਨਹੀਂ ਹਜੇ ਸ਼ਾਰਟ ਕੋਈ ਵੀ।
ਹਾਂ
ਰਮਨ ਦੀਦੀ ਕਿਆ ਕੋਲੇ ਗਏ ਸੀ, ਉਹਨਾਂ ਨੇ ਇੱਕ ਸ਼ਾਰਟ ਬਣਾ ਕੇ ਸਾਡਾ ਪਾਤਾ ਉਹਦੇ ਨਾਲ, ਉਹਨਾਂ ਦੇ ਨਾਲ ਹੀ।
ਹਾਂ ਹਾਂ
ਅਸੀਂ ਆਪ ਨਹੀਂ ਖੁਦ ਨਹੀਂ ਪਾ ਕੇ ਦੇਖਿਆ ਹਜੇ।
ਆ ਜਾਓ ਚਾਚੀ, ਸਤਿ ਸ਼੍ਰੀ ਅਕਾਲ। ਇੱਕ ਮਿੰਟ।
ਠੀਕ ਹੈ ਜੀ।
ਹਾਂਜੀ, ਬਣਾ ਲੈਂਦੇ ਹਾਂ ਅੱਜ। ਮੰਮਾ ਨਹੀਂ, ਇੱਧਰ ਨਹੀਂ ਆਈ।
ਭੈਣ ਤਾਂ ਨਹੀਂ ਆਈ ਹੋਈ? ਜਿੰਦਾ ਲੱਗਿਆ ਹੋਇਆ।
ਤੇ ਗਈ ਨਾ ਹੋਵੇ। ਬਟਨ ਕਿੱਧਰ ਲਾਏ ਤੁਸੀਂ?
ਟੌਰ ਨਾਲ ਦਵਾਈ ਲੈ ਕੇ ਗਈ।
ਹੋਰ ਬਹਿ ਜਾਓ, ਚਾਹ ਪੀ ਲਓ।
ਚਾਹ ਨਹੀਂ ਪੀਤੀ, ਦਵਾਈ
ਚਾਹ ਦੀ ਲੱਗ ਰਹੀ? ਇਹ ਤਾਂ ਕਾਫੀ ਬੁਰਾ ਹਾਲ ਹੋ ਗਿਆ ਨਾ।
ਆਇਆ ਹੋਇਆ ਮੁੰਡਾ।
ਅੱਛਾ, ਹਾਂ ਹਾਂਜੀ, ਤੁਸੀਂ ਤੁਰਨ ਫਿਰਨ ਦੇ ਨਾਲ ਨਾ ਡੋਲ ਵਹਿਲੀ ਪੈ ਜਾਂਦੀ ਆ।
ਤੁਰਨ ਫਿਰਨ ਮੈਂ ਕਿਹਾ ਅੱਧਾ ਘੰਟਾ ਤੁਰੋ, ਸਵੇਰੇ ਆ ਜੂ। ਉਹ ਮੈਂ ਕਿਹਾ ਫੇਰ
ਭੋਲੂ ਆਇਆ ਹੀ ਨਹੀਂ, ਮੀਂਹ ਕਰਕੇ ਨਹੀਂ ਆਇਆ।
ਨਹੀਂ ਕਰਕੇ ਮੌਤ।
ਤੁਸੀਂ ਐਂ ਕਰੋ, ਭੋਲੂ ਦਾ ਖਹਿੜਾ ਛੱਡੋ, ਚਾਚੇ ਨਾਲ ਜਾ ਕੇ ਜੀ ਬੰਦੂ ਹੀ ਲੈ ਆਓ।
ਮੈਂ ਨਹੀਂ ਜਾਂਦੀ, ਚਾਚਾ ਲੈ ਜੂ।
ਨਹੀਂ ਨਹੀਂ, ਉਹ ਤੋਂ ਵਧੀਆ ਮਿਲ ਜਾਣੇ।
ਜੇ ਤੁਹਾਡਾ ਗੇੜਾ ਗੂੜਾ ਲੱਗਿਆ ਲਿਆ ਦੇ।
ਮੇਰੇ ਵਾਲਾ ਤਾਂ ਕਿੱਥੇ ਪਤਾ, ਮੈਂ ਤਾਂ ਬਵਨ ਦੇ ਵੀ ਬੂਟ ਅੱਜ ਡੈਡੀ ਨੇ ਭੇਜ ਕੇ ਮੰਗਾਏ।
ਚੱਲ ਕੋਈ ਨਾ, ਫਿਰ ਤੈਨੂੰ ਛੇਤੀ
ਐਤਵਾਰ ਨੂੰ।
ਆਇਆ ਤਾਂ ਮੇਰੀ ਪਹਿਲਾਂ ਸਲਾਹ ਸੀ ਦੇਖਣ ਦੀ, ਇਹਦੇ ਕੋਲੇ ਮੈਂ ਮੁੰਡੇ ਨੇ ਟੋਕਿਆ ਜਿਹੜਾ ਅੱਜ ਆਇਆ ਟੈਂਪੂ ਵਾਲਾ।
ਕਿਹਦੇ ਕੋਲ? ਇਹ ਉਹ ਨਹੀਂ ਸੀਗਾ, ਇਹ ਟੋਪੀਆਂ ਫੈਕਟਰ ਵਾਲਾ ਸੀ।
ਉਹਦੇ ਮੁੰਡੇ ਕੱਟ ਕਰਕੇ।
ਰੋਣ ਦਾ ਤਾਂ ਸੀਗਾ। ਪਹਿਲਾਂ ਮੈਂ ਦੇਖ ਕੇ ਮੁੜ ਵੀ ਪਈ, ਮੈਂ ਜਾਂਦੀ ਤਾਂ ਮਰਜੀਤ ਕੋਲ ਨੂੰ।
ਮੈਨੂੰ ਕਹਿਣਗੇ ਚਲੋ ਮੈਂ ਦੇਖ ਲੈਂਦੀ ਉਹਦੇ।
ਮੈਂ ਕਿਹਾ ਪਤਾ ਨਹੀਂ ਕਢਾ, ਮੈਂ ਕਿਹਾ ਕਢਾ ਨਾ ਲੈਣ ਫਿਰ ਮੈਂ ਕਢਾ ਚੱਲ ਕੋਈ ਨਾ, ਇਹਨੂੰ ਦੇਖਦੀ ਹਾਂ।
ਨਹੀਂ, ਮੈਂ ਆਈ ਨਹੀਂ ਕਢਾਉਂਦੀ ਹੁੰਦੀ। ਹਾਂਜੀ, ਕੋਈ ਨਾ। ਹਾਂ, ਇੱਕ ਮਿੰਟ ਬਹਿ ਜਾਓ, ਚਾਹ ਪੀ ਲਓ।
ਚਾਹ ਨਹੀਂ ਪੀਣੀ, ਮੈਂ ਦਵਾਈ ਹੋਈ ਮੈਂ ਤਾਂ ਉਹਨੂੰ ਦੇਖਣ ਆਈ ਸੀ, ਮੈਂ ਕਿਹਾ ਪਤਾ ਨੀ ਜਿੰਦਾ ਲੱਗਾ ਇੱਧਰ ਬੈਠੀ ਆ।
ਅੱਛਾ। ਨਹੀਂ, ਇੱਧਰ ਨਹੀਂ, ਰਾਜ ਕੇ ਨਾ ਗਈ ਹੋਵੇ ਭੂਆ ਤੇਰੀ। ਹੈਲੋ ਹੈਲੋ।
ਹੈਲੋ, ਹਾਂਜੀ ਦੀ, ਆ ਜਾਓ ਜੀ, ਚਾਹ ਪੀ ਲਓ ਦੀਦੀ।
ਬਸ ਚਾਹ ਪੀਓ ਤੁਸੀਂ। ਹਾਂਜੀ।
ਹਾਂਜੀ।
ਆਂਟੀ ਤੂੰ ਜਾਣਦੀ ਨੀ ਹੁਣ ਤੈਨੂੰ ਕਿਹੜੀ ਦੇਖਣ, ਜਿੱਦਣ ਆਪਾਂ ਜਾਵਾਂਗੇ ਉਦਣ। ਉਹ ਤੂੰ ਵਲੌਗ ਨਹੀਂ ਦੇਖਦਾ ਹੁੰਦਾ ਰਾਤ ਨੂੰ ਬੈਠ ਕੇ ਸਾਡੇ ਕੋਲ? ਦਿਖਾਵਾਂ ਤੈਨੂੰ ਵੀਰ ਵਾਲੀ ਆਂਟੀ
ਤੇ ਨਹੀਂ ਚਾਹੀਦਾ।
ਹੈ।
ਮਟਨ ਨਹੀਂ ਦੇਣਾ।
ਜ਼ਿੰਦਗੀ ਗੱਲ ਕਰਨੀ ਹੈ? ਕੀ ਕਹੇਂਗੇ ਗੱਲ ਕਰਕੇ?
ਕੀ ਇਹਨਾਂ ਨਾਮ?
ਨਾਮ ਤਾਂ ਮੈਨੂੰ ਪਤਾ ਨਹੀਂ, ਨਾਮ ਥੋੜੀ ਲਈ ਜਾਂਦਾ ਪੁੱਤ ਵੱਡਿਆਂ ਦੇ।
ਦੱਸੋ।
ਕੀ ਦੱਸਾਂ ਹੁਣ ਤੈਨੂੰ ਮੈਂ?
ਕਰਮਜੀਤ ਆ ਦੀਦੀ।
ਹਾਂਜੀ ਹਾਂਜੀ ਪਤਾ ਹੈ।
ਹਾਂਜੀ।
ਹਮ ਤੁਹਾਡੇ ਤੇ WhatsApp ਤੇ ਸ਼ੋਅ ਹੋਇਆ ਸੀ ਨਾ।
ਹਾਂਜੀ, ਇੱਕ ਇੱਕ ਜਦੋਂ ਉਹਨਾਂ ਨੇ ਆਈਡੀ ਬਣਾਈ ਦੀਦੀ, ਉਹਨਾਂ ਦਾ ਨਾਮ ਗਲਤ ਪੈ ਗਿਆ ਥੋੜਾ ਜਿਹਾ।
ਹਮ ਕਿਹਦਾ?
ਮੇਰਾ ਨਾਮ ਨਹੀਂ ਲਿਖਿਆ ਗਿਆ ਆਈਡੀ ਦੇ ਵਿੱਚ।
ਹਮ
ਤੇ ਨਹੀਂ,
ਪਰਮਜੀਤ ਕੌਰ ਲਿਖਿਆ ਸੀ।
ਤੇ ਕੋਈ ਨਾ
ਇਹਦਾ ਨਾਮ
ਰਵਿੰਦਰ ਕੌਰ। ਹਾਂਜੀ।
ਮੈਂ ਕਿਹਾ ਤੂੰ ਸਨੈਪਚੈਟ ਚਲਾ ਲਈ, ਕੋਈ ਗੱਲ ਨੀ। ਥੋੜਾ ਜਿਹਾ ਜਾਣੀ ਇਹ ਹੁੰਦਾ ਉਦੋਂ ਥੋੜਾ ਜਿਹਾ ਨਾ ਧਿਆਨ ਰੱਖਣਾ ਪੈਂਦਾ ਹੁੰਦਾ।
ਹਾਂਜੀ।
ਹਾਂ।
ਹਾਂਜੀ।
ਉਹ ਇਹਨਾਂ ਨੂੰ।
ਕਰੋ YouTube ਵਧੀਆ ਤੁਹਾਡੇ ਲਈ।
ਹਾਂਜੀ, ਅਸੀਂ ਚਲਾਉਂਦੇ ਨਹੀਂ ਫਿਰ ਹਨਾ।
ਰੱਖ ਲਓ YouTube ਰੱਖ ਲਓ, ਸ਼ੇਅਰ ਚੈਟ ਰੱਖ ਲਓ।
ਹਾਂਜੀ ਹਾਂਜੀ, ਠੀਕ ਹੈ ਜੀ।
ਜੇ ਤੁਸੀਂ ਭੈਣ ਸਭ ਦੀ ਸਾਂਝੀ ਹੁੰਦੀ ਆ, ਜਾਂ ਜਾਂ ਸਾਡਾ ਜਵਾਕ ਹੋ ਜਾਂ ਤੁਹਾਡਾ, ਹਨਾ।
ਹਾਂਜੀ, ਇਹ ਤਾਂ ਹੈ ਜੀ, ਹਾਂ ਸਹੀ ਗੱਲ ਹੈ ਜੀ।
ਇਹ ਲੋਕੀ ਉਂਗਲੀ ਚੱਕਣ ਤੋਂ ਪਹਿਲਾਂ ਜੇ ਆਪਾਂ ਪਹਿਲੀ ਵਾਰੀ ਬਚਾਈ ਲਈ, ਉਹਦੇ ਵਰਗੀ ਕੋਈ ਰੀਸ ਨਹੀਂ ਹੁੰਦੀ।
ਹਾਂਜੀ, ਸਹੀ ਗੱਲ ਹੈ ਜੀ।
ਹੂੰ।
ਜਾਣਕਾਰੀ ਹੈ ਨੀ ਨਾ, ਪਹਿਲਾਂ ਜਮਾ ਨੀ ਚਲਾ ਕੇ ਦੇਖਿਆ, ਛੋਟੇ ਫੋਨਾਂ ਦਾ ਚੱਲਦਾ ਨੀ ਸੀ, ਹੁਣ ਵੱਡੇ 'ਚ ਹੀ ਚਲਾ ਕੇ ਉਹਨਾਂ ਨੇ ਦਿੱਤੀ।
ਇਹਦੇ ਵਿੱਚ ਨਾ ਥੋੜਾ ਜਿਹਾ ਇਹ ਔਖਾ ਹੋ ਜਾਂਦਾ ਕੰਮ। ਇਹਦੇ ਵਿੱਚ ਇਹ ਹੁੰਦਾ ਅੱਜ ਅਸੀਂ ਫਲਾਨੀ ਜਗ੍ਹਾ ਗਏ, ਉਹ ਨਿੱਕੀ ਜਿਹੀ ਕਲਿੱਪ ਲੈ ਲਈ ਪਾਤੀ, ਅੱਜ ਆਪਾਂ ਇੱਥੇ ਗਏ, ਨਿੱਕੀ ਜਿਹੀ ਕਲਿੱਪ ਲੈ ਲਈ ਪਾਤੀ।
ਹਾਂਜੀ।
ਹੂੰ।
ਹਾਂਜੀ, ਇਹ ਸੌਖਾ ਹੈ, YouTube ਦਾ ਸੌਖਾ ਲੱਗਿਆ ਹਾਂ।
ਨਹੀਂ ਭੈਣੇ, YouTube ਵਧੀਆ ਹਨਾ, ਐਵੇਂ ਮਾੜੀ ਜਿਹੀ ਗੱਲ ਪਿੱਛੋਂ ਨਾਲੇ ਤਾਂ ਤੁਸੀਂ YouTube ਤੋਂ ਜਾਵੋਗੇ।
ਹਾਂਜੀ।
ਅਗਲਾ ਕਹਿੰਦਾ ਇਹਨਾਂ ਨੂੰ ਚੱਜ ਨਹੀਂ ਆਈ, ਤੁਹਾਨੂੰ ਪਤਾ ਫਿਰ YouTube ਤੇ ਲੋਕੀ ਭੌਂਕਣ ਕਿਵੇਂ ਲੱਗ।
ਹਾਂਜੀ, ਕਹਿ ਦਿੰਦੇ, ਹਾਂਜੀ ਸਹੀ ਗੱਲ ਹੈ ਜੀ।
ਹੁਣ ਮੈਂ ਕਹਿੰਦੀ ਸਾਡਾ ਇੱਕ ਮਹੀਨਾ ਹੋ ਗਿਆ, ਉਹ ਮਜ਼ਾਕ ਉਡਾਉਂਦੇ ਜਿਹੜਾ ਨਾ ਹੁਣ ਅਸੀਂ ਤਾਂ ਲਾਈ ਚੱਲੇ।
ਹਾਂਜੀ, ਉਹੀ ਗੱਲ ਆ ਹਨਾ, ਕਹੀ ਜਾਣ ਦਿਓ, ਕੋਈ ਗੱਲ ਨੀ।
ਹੁਣ ਜਿੱਦਾਂ
ਹੁੰਦੇ ਆ ਵਿੱਚ ਇੱਕ ਦੋ ਹੁੰਦੇ ਆ ਜੀ, ਬਾਕੀ ਤਾਂ ਵਧੀਆ ਹੀ ਹੁੰਦੇ ਆ, ਕੋਈ ਉਹ ਜਿਹੇ ਇੱਕ ਦੋ ਹੁੰਦੇ ਆ ਜਿਹੜੇ ਐਂ ਕਹਿ ਜਾਂਦੇ ਆ।
ਲੈ ਕੇ ਕਰਦੇ ਨੇ, ਉਹ ਨਹੀਂ ਕਰਦੇ, ਪੈਸੇ ਲੈ ਕੇ ਕਰਦੇ।
ਹਾਂ, ਸਹੀ ਗੱਲ ਆ, ਹਾਂਜੀ।
ਕਰਦੇ ਸਭ ਪੈਸਾ ਗੰਦਾ ਕਰੋ।
ਹਾਂਜੀ, ਗੱਲ ਸਹੀ ਹੈ ਜੀ।
ਹਮ ਅੱਜ ਤਾਂ ਭਾਜੀ ਦੀ ਗੱਲ ਸੱਚੀ ਆ ਤਾਂ ਸੱਚੀ ਪਕੌੜਿਆਂ ਵਾਲਾ ਮੌਸਮ।
ਗੱਲ ਸਹੀ ਹੈ, ਹਾਂਜੀ, ਠੰਡਾ ਠੰਡਾ ਮੌਸਮ ਹੋਇਆ ਪਿਆ, ਹਾਂਜੀ।
ਸਾਨੂੰ ਨੀ ਇੰਨੀ ਲੱਗਦੀ।
ਅੱਛਾ ਜੀ। ਹਾਂ ਹਾਂ।
ਭਿੱਜੇ ਹੋਏ ਆ ਨਾ ਬਰਫ਼ ਬੁਰਫ ਚ।
ਹਾਂਜੀ, ਤੁਸੀਂ ਫਿਰ ਉਧਰ ਜ਼ਿਆਦਾ ਠੰਡ ਹੁੰਦੀ ਹੈ ਨਾ, ਉਧਰ ਤਾਂ ਬਰਫ਼ ਬਹੁਤ ਪੈਂਦੀ ਹੈ ਜੀ।
ਅਸੀਂ ਜਦੋਂ ਆਏ ਹਾਂ ਪੂਰੀ ਬਰਫ਼ ਪੈਂਦੀ।
ਹਾਏ ਹਾਏ, ਹਾਂਜੀ।
ਹਮ
ਕੈਨੇਡਾ ਤੋਂ ਆਏ ਭੈਣੇ, ਕੈਨੇਡਾ ਚੋਂ?
ਨਹੀਂ ਤਾਂ ਆਸਟ੍ਰੇਲੀਆ ਤੋਂ। ਇਸ ਟਾਈਮ ਪੂਰੀ ਗਰਮੀ ਆ।
ਠੀਕ ਹੈ ਜੀ। ਹਾਂਜੀ, ਹੁਣ ਗਰਮੀ ਹੈ ਜੀ ਆਸਟ੍ਰੇਲੀਆ 'ਚ ਹਨਾ।
ਹਮ ਪੂਰੀ ਜਿਵੇਂ ਆਪਣੇ ਜੂਨ ਜੁਲਾਈ ਚ ਹੁੰਦੀ ਆ ਇਸ ਟਾਈਮ, ਉੱਥੇ ਉਹ ਮੌਸਮ ਆ।
ਹਾਂਜੀ।
ਹਮ ਜਾਏ ਵਾਲੇ ਹੁੰਦੇ, ਜਿੱਧਰ ਨੂੰ ਜੀ ਕਰਦਾ ਉੱਥੇ ਤਾਂ ਜਾਏ।
ਹਾਂਜੀ, ਵਧੀਆ ਜੀ ਵਧੀਆ ਹਨਾ।
ਇਹਨੇ ਢਿੱਡ ਬਹੁਤ ਕੁਛ ਕਰਾ ਦਿੰਦਾ।
ਗੱਲ ਸਹੀ ਹੈ, ਹਾਂਜੀ, ਸਹੀ ਗੱਲ ਹੈ ਜੀ।
ਤਾਂ ਦਿੰਦੇ ਆ, ਕੈਨੇਡਾ ਤੋਂ ਆਏ ਨੇ, ਬਾਹਰੋਂ ਆਏ ਨੇ, ਖਾਣੇ ਉਹਨਾਂ ਕੋਲੇ ਕੀ ਆ, ਅਗਲੇ ਦੇ ਢਿੱਡ ਖੋਲ ਕੇ ਤਾਂ ਦੇਖ ਲਓ ਵੀ ਇਹ ਕੀ ਕੀ ਦੁੱਖ ਲਈ ਫਿਰਦੇ।
ਸਹੀ ਗੱਲ ਹੈ, ਹਾਂਜੀ, ਇਹ ਤਾਂ ਹੈ।
ਹੁਣ ਜੇ ਤੁਹਾਡੇ ਕੋਈ ਗੱਲ ਕਰੀਏ, ਅਗਲਾ ਸਾਨੂੰ ਕਹੂਗਾ ਇਹ ਯੂਟਿਊਬਰ ਬਣ ਗਏ, ਉਹ ਇਹਨਾਂ ਕੋਲ ਪੈਸਾ ਖਾਣੀ ਕਿੰਨਾ ਕੁ।
ਬਾਕੀ
ਤੂੰ ਅਗਲਿਆਂ ਨੂੰ ਪੁੱਛ ਕੇ ਤਾਂ ਦੇਖੋ ਪਹਿਲਾਂ, ਅਗਲੇ ਵਿਚਾਰੇ ਕਿਵੇਂ ਜ਼ਿੰਦਗੀ ਜਿਉਂਦੇ।
ਸਹੀ ਗੱਲ ਆ, ਹਾਂਜੀ, ਗੱਲ ਸਹੀ ਹੈ।
ਹਮ ਇੰਦਰ ਨਾਲ ਗੱਲ ਕਰਦੀ ਸੀ ਉਹੀ, ਮੈਂ ਕਿਹਾ ਆਪਾਂ ਇਹਨਾਂ ਨੂੰ ਇੱਕ ਰਿੰਗ ਲਾਈਟ ਨਹੀਂ ਹੁੰਦੀ,
ਹਾਂ ਹਾਂ।
ਲਾਈਟ ਮਤਲਬ ਕੋਲੇ ਰੱਖ ਕੇ, ਮੈਂ ਕਿਹਾ ਏਦਾਂ ਵੀਡੀਓ ਵਗੈਰਾ ਬਣਾ ਲਿਆ ਕਰਨਗੇ।
ਹਾਂਜੀ।
ਮੈਂ ਕਿਹਾ ਜੀ ਕਈ ਚੀਜ਼ਾਂ ਨੇ, ਆਪਾਂ ਉਹਨਾਂ ਨੂੰ ਜਾ ਕੇ ਦੇ ਕੇ ਆਵਾਂਗੇ। ਕਹਿੰਦਾ ਕੋਈ ਗੱਲ ਨਹੀਂ।
ਹਾਂਜੀ।
ਤੇ ਕਪੂਰ ਕਹਿੰਦਾ ਇਕੱਠਾ ਹੀ ਛੱਡਾਂਗੇ, ਹਜੇ ਤਾਂ ਆਪਦੀ ਥਕਾਵਟ ਦੀ ਵੀ ਨਹੀਂ ਉਤਰੀ ਹੈਗੀ।
ਹਾਂਜੀ ਹਾਂਜੀ, ਥੋੜੇ ਦਿਨ ਹੀ ਹੋਏ ਤੁਹਾਡੇ ਆਇਆਂ ਨੂੰ ਤੁਹਾਨੂੰ?
ਇਹ ਚੌਥਾ ਦਿਨ ਆ।
ਹਾਂਜੀ, ਇਹ ਤਾਂ ਹੁਣੇ ਹੁਣੇ ਆਏ ਆ ਜੀ।
ਹਾਂ, ਸੱਤ ਸਾਲਾਂ ਬਾਅਦ ਆਈ ਸੀਗੀ।
ਹਮ, ਹਾਏ ਹਾਏ, ਸੱਤ ਸਾਲ ਬਾਅਦ।
ਆ ਕੇ ਲੱਗਦਾ ਇੰਨਾ ਉੱਪਰ ਉੱਪਰਾ ਜਿਹਾ ਲੱਗਦਾ ਹੈ।
ਹਾਂ, ਹੋ ਹੀ ਜਾਂਦਾ ਜੀ, ਬਾਹਲੇ ਟਾਈਮ ਬਾਅਦ ਆਏ ਆ ਨਾ। ਤੇ ਵੀਰ ਜੀ ਹੋਰ ਕੰਟਰੀ 'ਚ ਸੀਗੇ ਜੀ?
ਹੂੰ। ਇਹ ਕੈਨੇਡਾ ਚ ਸੀਗੇ।
ਠੀਕ ਹੈ ਜੀ, ਚਲੋ ਮਹਾਰਾਜ ਤੁਸੀਂ ਇੱਕ ਥਾਂ ਹੋ ਜਾਓ ਹਨਾ, ਇਹੀ ਆ।
ਨਹੀਂ, ਇਹਨਾਂ ਦੀ ਜੌਬ ਆ ਨਾ ਜਿਹੜੀ, ਇਹ ਕੈਨੇਡਾ ਪੁਲਿਸ ਚ ਨੇ ਇਹ, ਮੈਂ ਆਸਟ੍ਰੇਲੀਆ 'ਚ।
ਹਾਂਜੀ। ਹਾਂਜੀ ਹਾਂਜੀ।
ਹੁਣ ਇਹਨਾਂ ਨੇ ਉੱਥੇ ਦੀ ਕਰਾ ਲੈਣੀ ਆ।
ਹਾਂਜੀ, ਚਲੋ ਵਧੀਆ ਜੀ, ਹਾਂ, ਉੱਧਰ ਹੋ ਜੂਗੀ ਬਦਲੀ ਹਨਾ।
ਹਾਂਜੀ। ਅੱਜ ਨੀ ਬਲੌਗ ਬਣਾਇਆ ਤੁਸੀਂ?
ਨਹੀਂ ਜੀ, ਅਸੀਂ ਬਣਾਉਣ ਲੱਗੇ ਸੀ ਬਸ ਹਨਾ।
ਬਸ ਭੈਣ ਜੀ, ਸ਼ੁਰੂ ਕਰਨ ਹੀ ਲੱਗੇ ਆ ਜੀ।
ਹਾਂਜੀ, ਹੁਣ ਬਣਾਵਾਂਗੇ, ਤੁਹਾਡਾ ਨਾਂ ਲਵਾਂਗੇ ਵਿੱਚ।
ਚਲੋ। ਨਹੀਂ, ਕੋਈ ਗੱਲ ਹੀ ਨਹੀਂ।
ਹਾਂਜੀ।
ਹਮ। ਸਾਡਾ ਤਾਂ ਉਦੋਂ ਬਹੁਤ ਮਨ ਖਰਾਬ ਹੋਇਆ ਜਿੱਦਣ ਤੁਸੀਂ ਕਿਹਾ ਵੀ ਸਾਡੇ ਕੋਈ ਨੀ ਹੁੰਦਾ ਸੀ, ਅਸੀਂ ਲੱਡੂ ਵੀ ਦੇ ਜਾਂਦਾ, ਡੱਬਾ ਵੀ ਵਿਆਹ ਦਾ ਕਾਰਡ ਦਾ, ਬਹੁਤ ਮਨ ਖਰਾਬ ਹੋਇਆ।
ਹਾਂਜੀ, ਆਈਂ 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 ਕਰਦੇ ਆ ਰਿਸ਼ਤੇਦਾਰ ਜੀ। ਹਾਂ, ਬਾਹਲੀ ਤਾਂ ਗੱਲ ਦੱਸਦੇ ਨੀ ਹੁੰਦੇ, ਜਦੋਂ ਵਿਆਹ ਹੋ ਜਾਂਦਾ ਉਦੋਂ ਭੱਜ ਲੈ ਕੇ ਆ ਜਾਂਦੇ ਆ।
ਲੋੜ ਹੀ ਨਹੀਂ ਕਿ ਵੀ ਲੈ ਜਾਓ, ਅਸੀਂ ਕਿਹੜਾ ਇਹ ਚੀਜ਼ ਤੇ।
ਹਮ, ਹਾਂਜੀ।
ਹਾਂ, ਕਦੇ ਵੀ ਆਏ ਹੋ ਕੇ ਬੇਇੱਜ਼ਤੀ ਕੀਤੀ ਹੋਵੇ, ਮੁੜ ਕੇ ਅਗਲੇ ਚੌਂਕਦੇ ਨਹੀਂ।
ਸਹੀ ਗੱਲ ਹੈ। ਹਾਂਜੀ।
ਅੱਜ ਕੱਲ੍ਹ ਦੁਨੀਆ ਨੂੰ ਪਤਾ ਨੀ ਕੀ ਤੇ ਕੀ ਹੋਇਆ ਪਿਆ।
ਜਿੰਨਾ ਆਪਾਂ ਚੁੱਪ ਚੁੱਪ ਰਹਿੰਦੇ ਹਾਂ ਹਨਾ, ਉਨਾ ਜ਼ਿਆਦਾ ਅਸੀਂ ਬੋਲਦੇ ਬਾਲਦੇ ਅਸੀਂ ਨੀ ਕਹਿੰਦੇ ਹੁੰਦੇ ਕਿਸੇ ਨੂੰ।
ਸਾਡੇ ਵਾਲਾ ਹਾਲ ਆ ਤੁਹਾਡਾ।
ਹਾਂਜੀ, ਜਦੋਂ ਆ ਗਏ ਚਲੋ ਉਦੋਂ।
ਸਾਡੇ ਵੀ ਮੇਰੇ ਦਰਾਣੀ ਦੇ ਜੇਠ ਦੇ ਜਵਾਕ ਮਗਰ ਮਗਰ ਸਾਡੇ ਭੱਜੇ ਫਿਰਦੇ।
ਹਾਂਜੀ।
ਦੋ ਨੇ, ਇੱਕ ਮੁੰਡਾ ਇੱਕ ਕੁੜੀ, ਛੋਟੇ ਛੋਟੇ ਨੇ।
ਹਾਂਜੀ ਹਾਂਜੀ, ਮੋਹ ਪਿਆਰ ਦਾ ਹੀ ਹੁੰਦਾ। ਹਾਂ, ਤੁਸੀਂ ਇੰਨੇ ਟਾਈਮ ਬਾਅਦ ਆਏ ਹੋ ਨਾ।
ਅਸੀਂ ਸਾਰੇ ਜੁਆਇੰਟ ਫੈਮਿਲੀ ਰਹਿੰਦੇ ਹਾਂ, ਇਹਨਾਂ ਨੂੰ ਵੀ ਅਲੱਗ ਅਲੱਗ ਰਹਿੰਦੇ ਹਾਂ।
ਹਾਂ, ਬਹੁਤ ਵੱਡੀ ਫੈਮਿਲੀ ਦੀ ਅਸੀਂ ਵੇਖਿਆ ਵਲੋਗ ਦੇ ਵਿੱਚ, ਬਹੁਤ ਵਧੀਆ ਹਨਾ, ਕਿਵੇਂ ਹੱਸਣ ਖੇਡਣ ਵਾਲਾ ਸਾਰਾ ਪਰਿਵਾਰ ਬਹੁਤ ਵਧੀਆ।
ਸਾਰੇ ਵਧੀਆ।
ਹਾਂ।
ਕੀ ਲੈ ਜਾਣਾ ਇੱਥੇ ਕੁਛ ਨੀ।
ਹਾਂਜੀ, ਆਹੀ ਹੱਸਣ ਖੇਡਣ ਹੀ ਰਹਿ ਜਾਣਾ, ਹਾਂਜੀ।
ਮੈਂ ਕਹਿੰਦੀ ਹਾਂ, ਮੇਰਾ ਪੇਕਾ ਪਰਿਵਾਰ ਇੰਨਾ ਵਧੀਆ ਸੀ, ਹਸਮੁਖ ਸੀਗੀ।
ਹੂੰ ਹੂੰ।
ਅਸੀਂ ਜ਼ਿੰਦਗੀ 'ਚ ਮੈਨੂੰ ਕੀ ਆ, ਭਰਜਾਈ ਆ, ਭਰਜਾਈ ਦਾ ਮੈਂ ਕੀ ਮੂੰਹ ਚੱਕਣਾ।
ਸਹੀ ਗੱਲ ਆ ਜੀ, ਬਹੁਤ ਦੁੱਖ ਜੀ।
ਮੈਂ ਆਪਦੇ ਭਰਾ ਦੀ ਲੋਹੜੀ ਮਨਾਉਣੀ ਸੀਗੀ। ਹੁਣ ਜੇ ਕਦੇ ਤਾਂ ਅਸੀਂ ਰੋਂਦੇ ਹਾਂ, ਅਗਲਾ ਕਹਿੰਦਾ ਦਿਮਾਗ ਹਿੱਲਿਆ। ਜੇ ਅਸੀਂ ਹੱਸਦੇ ਹਾਂ, ਅਗਲਾ ਕਹਿੰਦਾ ਇਹਨੂੰ ਆਪਣੀ
ਹਾਂਜੀ।
ਹਾਂ।
ਦੁਨੀਆ ਕਿਸੇ ਪਾਸੇ ਨਹੀਂ ਜਾਣ ਦਿੰਦੀ।
ਨਹੀਂ, ਦੁਨੀਆ ਤਾਂ ਕਿਸੇ ਪਾਸੇ ਨਹੀਂ ਛੱਡਦੀ ਜੀ।
ਹੁਣ ਮੈਂ ਆਈ ਹਾਂ, ਮੈਂ ਕਹਿੰਦੀ ਆਉਂਦੀ ਨੂੰ ਰੈਸਟ ਵੀ ਨਹੀਂ ਹੋਈ, ਸਾਰੇ ਰਿਸ਼ਤੇਦਾਰ ਕਹਿੰਦੇ ਜਾ ਕੇ ਆਈਏ, ਜਾ ਕੇ ਆਈਏ, ਜਾ ਕੇ। ਅਗਲੇ ਨੂੰ ਇਹ ਨਹੀਂ ਹੁੰਦਾ ਵੀ ਚਲੋ ਜਾਣਾ ਆਪਦੀ ਜਗ੍ਹਾ ਤੁਸੀਂ ਜਾਓ ਹਨਾ, ਐਂ ਤਾਂ ਦੇਖ ਲਓ ਵੀ ਬੰਦੇ ਆਏ ਨੇ, ਦਸ ਮਿੰਟ ਰੈਸਟ ਵੀ ਨਹੀਂ।
ਹਾਂ, ਸਹੀ ਗੱਲ ਹੈ ਜੀ।
ਹੂੰ, ਵੀ ਕਿੱਥੋਂ ਪਰਦੇਸਾਂ 'ਚ ਧੱਕੇ ਖਾਂਦੇ ਆਏ।
ਹਮ, ਹਾਂਜੀ, ਮਸਾਂ ਕਿੰਨੇ।
ਚਲੋ ਫਿਰ ਟੈਚੀ ਵੀ ਹੋ ਗਿਆ ਇੱਕ।
ਹਾਂਜੀ ਹਾਂਜੀ, ਸਫ਼ਰ ਵੀ ਬਹੁਤ ਔਖਾ ਹੋ ਜਾਂਦਾ ਜੀ ਜਹਾਜ਼ 'ਚ ਤਾਂ। ਹਾਂਜੀ।
ਨਹੀਂ, ਸਫ਼ਰ ਤਾਂ ਚਲੋ ਗਿੱਝੇ ਹੋਏ ਆ, ਟੈਚੀ ਖੋ ਗਿਆ ਇੱਕ, ਲੱਭਿਆ ਹੀ ਨਹੀਂ ਹੈਗਾ।
ਅੱਛਾ ਜੀ।
ਹੂੰ, ਜੋ ਸਾਡੇ ਕੱਪੜੇ ਕੁੱਪੜੇ ਸੀਗੇ ਲਗੇਜ ਉਹਨਾਂ ਨੇ ਹੀ ਰੱਖ ਲਏ।
ਹਾਏ, ਅੱਛਾ ਜੀ।
ਬਹੁਤ ਕੀਮਤੀ ਸਮਾਨ ਸੀ, ਸਾਡੇ ਫੋਨ ਫਾਨ ਸੀਗੇ ਵਿੱਚ।
ਹਾਂਜੀ।
ਚਲੋ ਕੋਈ ਨਾ, ਜਿੰਨੇ ਵੀ ਮਾਲਕ ਦੀ ਮਰਜ਼ੀ, ਰੱਬ ਦੇਈ ਜਾਵੇ ਬਹੁਤ।
ਹਮ। ਹਾਂਜੀ, I D card ਕੂਟ ਦਾ ਹੀ ਜ਼ਿਆਦਾ ਹੋ ਜਾਂਦਾ ਜੀ ਹਨਾ, ਵੀ ਉਹ ਨਾ ਜਾਣ ਹਨਾ।
ਉਹ ਨੀ ਟੈਚੀਆਂ 'ਚ ਪੈਂਦੇ ਹੁੰਦੇ, ਉਹ ਤਾਂ ਹੱਥ 'ਚ ਹੀ ਹੁੰਦੇ।
ਹੂੰ।
ਨਹੀਂ, ਉਹ ਤਾਂ ਹੱਥ 'ਚ ਹੀ ਹੁੰਦੇ ਆ।
ਫੇਰ ਵੀ ਜੇ ਹੋ ਹੀ ਜਾਂਦਾ ਵੀ ਆਪਣੇ ਆਹ ਕੱਪੜੇ ਸੀਗੇ, ਚਲ ਆਪਦੇ ਆਪਾਂ ਰੀਝ ਨਾਲ ਹਨਾ ਲੈ ਕੇ ਆਉਣੇ ਆ।
ਹੋਰ ਰਿਸ਼ਤੇਦਾਰ ਵੀ ਸਾਰੀ ਨਾ ਜਾਣ ਕੇ ਨਹੀਂ ਲੈ ਕੇ ਆਏ।
ਹਮ, ਸਹੀ ਗੱਲ ਆ, ਹਾਂ।
ਜਾਣ ਕੇ ਨਹੀਂ ਲੈ ਕੇ ਆਏ।
ਹਾਂਜੀ।
ਮੈਂ ਉਹਨੂੰ ਇੰਦਰ ਨੂੰ ਆਖਦੀ ਸੀ, ਮੈਂ ਕਿਹਾ ਆਪਾਂ ਜਿਹੜੇ ਚਾਕਲੇਟ ਵਗੈਰਾ ਲੈ ਕੇ ਆਏ ਆ, ਮੈਂ ਕਿਹਾ ਤੀਜਾ ਤੀਜਾ ਹਿੱਸਾ ਕੱਢੋ, ਆਪਣੇ ਜਵਾਕਾਂ ਨੇ ਤਾਂ ਸਾਰੇ ਖਿੱਚ ਦੇਣੇ ਕਰਦੇ ਆ।
ਨਹੀਂ, ਕੋਈ ਨਾ ਜੀ, ਹਾਂ।
ਮੈਂ ਜਦੋਂ ਉੱਧਰੋਂ ਚੜੀ ਸੀ ਨਾ, ਮੈਂ ਸੋਚਿਆ ਸੀ, ਮੈਂ ਕਿਹਾ ਜ਼ਰੂਰ ਉਹਨਾਂ ਦਾ ਕੋਈ ਨੰਬਰ ਜਾਂ ਵਗੈਰਾ, ਮੈਂ ਕਿਹਾ ਉਹ ਆਪਾਂ ਕੱਢ ਕੇ ਉਹਨਾਂ ਕੋਲ ਪਹੁੰਚਣਾ ਸੀ, ਪਹੁੰਚਣਾ ਸੀ, ਵੀ ਕਿੱਥੇ ਪਹੁੰਚ ਕੇ ਆਈਏ ਮੈਂ ਕਿਹਾ।
ਹਾਂਜੀ, ਇੱਕ ਬਾਹਰਲਾ ਵੀ ਕਾਲ ਆਈ ਸੀ ਨੰਬਰ, ਉਹ ਵੀ ਤੁਹਾਡਾ ਹੀ ਸੀ ਜੀ?
ਨਹੀਂ, ਪਰ ਬਾਹਰਲਾ ਨੰਬਰ ਨਹੀਂ ਮੈਂ ਇੱਧਰ ਆ ਕੇ ਚਲਾਉਂਦੀ ਸੀ।
ਅੱਛਾ ਜੀ।
ਹਾਂ।
ਅਸੀਂ ਸੋਚਿਆ ਇਸੇ ਭੈਣ ਦਾ ਹੀ ਪਹਿਲਾਂ ਫੋਨ ਆਇਆ ਬਾਹਰਲੇ ਨੰਬਰ ਤੋਂ, ਫੇਰ ਤੁਸੀਂ ਵੀ ਇਹ ਤੇ ਲਾਇਆ, ਅਸੀਂ ਐਂ ਸੋਚੀ ਜਾਂਦੇ ਸੀਗੇ।
ਨਹੀਂ ਨਹੀਂ, ਬਾਹਰਲੇ ਨੰਬਰ ਤੋਂ ਮੈਂ ਨਹੀਂ ਲਾਇਆ।
ਹਾਂਜੀ।
ਉਹ ਕੁਛ ਹੋਰ ਦਾ ਹੋਣਾ।
ਹੋਰ ਕਿਸੇ ਦਾ ਹੋਊਗਾ ਜੀ, ਹਾਂਜੀ।
ਹਮ। ਚਲੋ ਕੋਈ ਨਾ, ਪਤਾ ਕੀ ਹੈ, ਸਨੈਪਚੈਟ ਦੇ ਵਿੱਚ ਕਈ ਚੀਜ਼ਾਂ ਤੁਸੀਂ ਸਟੋਰੀ ਪੈ ਗਈ ਜਾਂ ਕੁਛ ਹੋ ਗਿਆ, ਚੱਕ ਲੈਂਦੇ ਨੇ, ਫਿਰ ਯੂਟਿਊਬ ਤੇ ਪਾ ਦਿੰਦੇ, ਉਹਦੇ ਵਿੱਚ ਐਂ ਹੋ ਜਾਂਦਾ।
ਹਾਂਜੀ, ਨਹੀਂ ਜੀ, ਫਿਰ ਬਣਾਉਂਦੇ ਨੀ।